ਬਿਕਰਮ ਮਜੀਠੀਆ ਦੀ ਜ਼ਮਾਨਤ ਦੇ ਉੱਤੇ ਅਰਜ਼ੀ ਨੂੰ ਰੱਦ ਕਰ ਦਿੱਤਾ ਹੈ ਤੇ ਜਿਸ ਤੋਂ ਬਾਅਦ ਹੁਣ ਲਗਾਤਾਰ ਪੰਜਾਬ ਦੀ ਸਿਆਸਤ ਹੋਰ ਵੀ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਤੇ ਦੱਸ ਦਈਏ ਕਿ ਕਟਾਰੂ ਚੱਕ ਦਾ ਬਿਆਨ ਸਾਹਮਣੇ ਆ ਰਿਹਾ ਹੈ। ਮੰਤਰੀ ਕਟਾਰੂ ਚੱਕ ਦੇ ਵੱਲੋਂ ਹੁਣ ਅਕਾਲੀ ਦਲ ਦੇ ਉੱਤੇ ਪਲਟਵਾਰ ਕੀਤਾ ਗਿਆ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਘਰਾਂ ਦੇ ਵਿੱਚ ਚਿੱਟੇ ਰੰਗ ਦੇ ਜਿਹੜੇ ਕਿ ਸਤਰ ਵਿਛਾਏ ਗਏ ਨੇ, ਉਹਨਾਂ ਦੇ ਪਿੱਛੇ ਸਿਰਫ ਔਰ ਸਿਰਫ ਇੱਕ ਅਕਾਲੀ ਦਲ ਦਾ ਹੱਥ ਹੈ ਤੇ ਹੁਣ ਉਥੇ ਹੀ ਅਜਿਹੇ ਲੋਕਾਂ ਨੂੰ ਨਹੀਂ ਬਖਸ਼ਿਆ ਜਾਵੇਗਾ ਤੇ ਜਿਨ੍ਹਾਂ ਨੇ ਮਾਵਾਂ ਦੇ ਪੁੱਤ ਰੋਲ ਦਿੱਤੇ ਨੇ। ਤੇ ਹੁਣ ਬਿਕਰਮ ਮਜੀਠੀਆ ਨੂੰ ਲੈ ਕੇ ਲਗਾਤਾਰ ਮੰਤਰੀ ਕਟਾਰੂ ਚੱਕ ਜਿਹੜੇ ਕਿ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਨੇ ਤਿੱਖੇ ਨਿਸ਼ਾਨੇ ਜਿਹੜੇ ਕਿ ਅਕਾਲੀ ਦਲ ਦੇ ਉੱਤੇ ਸਾਧੇ ਨੇ। ਤੇ ਉੱਥੇ ਹੀ ਗੱਲ ਕਰੀਏ ਬਿਕਰਮ ਮਜੀਠੀਆ ਦੀ ਤਾਂ ਬੀਤੇ ਦਿਨਾਂ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਸੀ ਤੇ ਕੱਲ ਜ਼ਮਾਨਤ ਅਰਜ਼ੀ ਨੂੰ ਜਿਹੜਾ ਕਿ ਖਾਰਜ ਕਰ ਦਿੱਤਾ ਹੈ ਤੇ ਇਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਲਗਾਤਾਰ ਇਸ ਗੱਲ ਤੋਂ ਬਾਅਦ ਬਿਆਨ ਦਿੰਦੀ ਹੋਈ ਨਜ਼ਰ ਆ ਰਹੀ ਹੈ। ਹੋਰ ਕੀ ਕੁਝ ਕਹਿਣਾ ਹੈ ਮੰਤਰੀ ਕਟਾਰੂ ਚੱਕ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬਿਕਰਮਜੀਤ ਸਿੰਘ ਮਜੀਠੀਏ ਦੀ ਜ਼ਮਾਨਤ ਅਰਜ਼ੀ ਨੂੰ ਖਾਰਜ ਕੀਤਾ ਗਿਆ। ਸੋ ਇਸ ਜ਼ਮਾਨਤ ਅਰਜ਼ੀ ਨੂੰ ਖਾਰਜ ਕਰਨ ਤੋਂ ਬਾਅਦ ਮਾਨਯੋਗ ਅਦਾਲਤ ਇਹ ਮਹਿਸੂਸ ਕਰਦੀ ਹੈ ਕਿ ਉਹਨਾਂ ਦੇ ਵਿਰੁੱਧ ਜਿਹੜਾ ਕੇਸ ਬਣਾਇਆ ਗਿਆ, ਉਹ ਕੇਸ ਅਜੇ ਹੋਰ ਘੋਖ ਪੜਤਾਲ ਦੀ ਮੰਗ ਕਰਦਾ, ਉਹਦੇ ਉੱਤੇ ਅਜੇ ਹੋਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਤੇ ਨਾਲ ਦੀ ਨਾਲ ਇਹ ਵੀ ਮੰਨਿਆ ਜਾ ਸਕਦਾ ਵੀ ਇਹ ਕੇਸ ਹੋਰ ਗੰਭੀਰਤਾ ਦੀ ਮੰਗ ਕਰਦਾ। ਸੋ ਇਹ ਕੇਸ ਗੰਭੀਰ ਹੋਣ ਕਰਕੇ ਬਿਕਰਮਜੀਤ ਸਿੰਘ ਮਜੀਠੀਏ ਦਾ ਬਾਹਰ ਜਾਣਾ ਉਹ ਠੀਕ ਨਹੀਂ ਹੈ, ਉਹ ਜੇਲ੍ਹ ਦੇ ਅੰਦਰ ਉਹਨਾਂ ਦਾ ਰਹਿਣਾ ਇਹ ਮਾਨਯੋਗ ਅਦਾਲਤ ਨੇ ਮੰਨਿਆ। ਸੋ ਮੈਂ ਖਾਸ ਕਰਕੇ ਜ਼ਰੂਰ ਇਹ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਤੇ ਖਾਸ ਕਰਕੇ ਵਿਰੋਧੀ ਪਾਰਟੀਆਂ ਨੂੰ, ਜਿਹੜੀਆਂ ਇਸ ਕੂੜ ਪ੍ਰਚਾਰ ਕਰਨ ਦੇ ਲਈ ਪੱਬਾਂ ਭਾਰ ਤਿਆਰ ਰਹਿੰਦੀਆਂ ਨੇ ਹਰ ਵੇਲੇ ਕਿ ਪੰਜਾਬ ਸਰਕਾਰ ਰਾਜਨੀਤਿਕ ਬਦਲਾਖੋਰੀ ਦੀ ਭਾਵਨਾ ਨਾਲ ਕੰਮ ਕਰ ਰਹੀ ਹੈ, ਉਹਨਾਂ ਨੂੰ ਇਹ ਕੰਧ ਤੇ ਲਿਖਿਆ ਪੜ੍ਹਨਾ ਚਾਹੀਦਾ। ਅੱਜ ਮਾਨਯੋਗ ਕੋਰਟ ਨੇ ਜਿੰਨੀ ਗੰਭੀਰਤਾ ਦੇ ਨਾਲ ਇਹ ਗੱਲ ਕਹੀ ਆ, ਉਹਨਾਂ ਦੀ ਜ਼ਮਾਨਤ ਅਰਜ਼ੀ ਰੱਦ ਕੀਤੀ ਆ। ਇਹ ਤੋਂ ਸਾਬਤ ਹੁੰਦਾ ਹੈ ਕਿ ਇਹ ਕੇਸ ਕਿਸੇ ਰਾਜਨੀਤਿਕ ਮੰਦ ਭਾਵਨਾ ਦੀ ਬਜਾਏ ਇਹ ਤੱਥਾਂ ਦੇ ਆਧਾਰ ਤੇ ਜਿਹੜਾ ਕੇਸ ਜਿਹੜਾ ਉਹਨਾਂ ਦੇ ਖਿਲਾਫ ਬਣਿਆ। ਔਰ ਖਾਸ ਕਰਕੇ ਪੰਜਾਬ ਦੀਆਂ ਰਵਾਇਤੀ ਪਾਰਟੀਆਂ ਦੀ ਉਹ ਲੀਡਰਸ਼ਿਪ ਜਿਨ੍ਹਾਂ ਨੇ, ਚਾਹੇ ਉਹ ਕਾਂਗਰਸ ਨੇ, ਚਾਹੇ ਅਕਾਲੀ ਦਲ ਨੇ ਤੇ ਚਾਹੇ ਉਹ ਬੀਜੇਪੀ ਵਾਲੇ ਆ, ਸਾਰਿਆਂ ਨੇ ਬੜਾ ਰੌਲਾ ਖੜਾ ਕੀਤਾ ਸੀਗਾ, ਬੜੀ ਜਿਹੜੀ ਪੰਜਾਬ ਦੇ ਅੰਦਰ ਚੀਕ ਚਿਹਾੜਾ ਪਾਇਆ ਸੀਗਾ ਕਿ ਇਹ ਲੋਕਤੰਤਰ ਦਾ ਕਤਲ ਹੈ, ਇਹ ਡੈਮੋਕ੍ਰੇਸੀ ਦਾ ਘਾਣ ਹੈ। ਸੋ ਅੱਜ ਉਹਨਾਂ ਨੂੰ ਪੰਜਾਬ ਦੇ ਲੋਕ ਸਵਾਲ ਪੁੱਛਦੇ ਆ ਕਿ ਜਿਹੜਾ ਕੇਸ ਉਹਨਾਂ ਦੇ ਖਿਲਾਫ ਵਿਜੀਲੈਂਸ ਨੇ ਬਣਾਇਆ ਆਮਦਨ ਤੋਂ ਜ਼ਿਆਦਾ ਸਰੋਤਾਂ ਦਾ, ਉਹ ਕੇਸ ਵਾਜਬ ਹੈ। ਔਰ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਪੰਜਾਬ ਦੀ ਆਰਥਿਕਤਾ ਦਾ ਜਿਸ ਕਿਸੇ ਵੀ ਮਨੁੱਖ ਨੇ, ਜਿਸ ਕਿਸੇ ਵੀ ਪੋਲੀਟੀਕਲ ਬੰਦੇ ਨੇ ਨੁਕਸਾਨ ਕੀਤਾ, ਆਮ ਆਦਮੀ ਪਾਰਟੀ ਦੀ ਸਰਕਾਰ ਉਹ ਨੁਕਸਾਨ ਦੀ ਭਰਪਾਈ ਦੇ ਲਈ ਤੇ ਦੋਸ਼ੀਆਂ ਨੂੰ ਕਾਨੂੰਨ ਮੁਤਾਬਕ ਸਜ਼ਾਵਾਂ ਦਿਵਾਉਣ ਦੇ ਲਈ ਕੋਈ ਵੀ ਕਸਰ ਜਿਹੜੀ ਹੈ ਬਾਕੀ ਨਹੀਂ ਛੱਡੇਗੀ, ਕਿਉਂਕਿ ਜਿਨ੍ਹਾਂ ਨੇ ਅ, ਜਿਉਂਦੇ ਜਾਗਦੇ ਪੰਜਾਬ ਨੂੰ ਇੱਕ ਅ, ਮਤਲਬ ਅਰਥੀਆਂ ਦਾ ਪੰਜਾਬ, ਸੀਵਿਆਂ ਦਾ ਪੰਜਾਬ ਬਣਾਇਆ, ਨਸ਼ਿਆਂ ਦਾ ਪੰਜਾਬ ਬਣਾਇਆ, ਕੋਈ ਵੀ ਉਹ ਹੋਵੇ, ਉਹਨੂੰ ਕਾਨੂੰਨ ਦੇ ਮੁਤਾਬਕ ਸਜ਼ਾਵਾਂ ਮਿਲਣ, ਇਹਦੇ ਲਈ ਸਰਕਾਰ ਪੂਰੀ ਤਰ੍ਹਾਂ ਆਪਣੇ ਅ, ਇਮਾਨਦਾਰੀ ਨਾਲ ਕੰਮ ਕਰ ਰਹੀ ਹੈ। ਸੋ ਪੰਜਾਬ ਨੂੰ ਭ੍ਰਿਸ਼ਟਾਚਾਰ ਤੋਂ ਮੁਕਤ, ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਤੇ ਪੰਜਾਬ ਨੂੰ ਅ, ਜਿਹੜਾ ਉਹ ਗੁੰਡਾਗਰਦੀ ਤੋਂ ਮੁਕਤ ਬਣਾਉਣ ਦੇ ਲਈ ਲਗਾਤਾਰ ਪੰਜਾਬ ਸਰਕਾਰ ਯਤਨ ਕਰ ਰਹੀ ਹੈ। ਸੋ ਅਸੀਂ ਮਾਨਯੋਗ ਅ, ਅਦਾਲਤ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਅ, ਜੋ ਅੱਜ ਫੈਸਲਾ ਕੀਤਾ, ਬਿਲਕੁਲ ਤੱਥਾਂ ਦੇ ਆਧਾਰਿਤ ਕੀਤਾ।